ਜੇ ਜੁਆਇਨਿੰਗ ਹੋਈ ਆ, ਕੀ ਕਹਿਣਾ ਚਾਹੁੰਦੇ, ਕਿੰਨੇ ਕੁ ਪਰਿਵਾਰ ਸ਼ਾਮਲ ਹੋਏ ਆ ਜੀ?
ਕਿਉਂਕਿ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਰੋਜ਼ਾਨਾ ਜਿਹੜੀ ਆ ਵੱਡੀ ਤਾਦਾਦ ਦੇ ਵਿੱਚ ਜਿਹੜੀ ਆ ਸ਼ਮੂਲੀਅਤ ਹੋ ਰਹੀ ਹੈ, ਕਿਉਂਕਿ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਮੈਂ ਕਹਿੰਦਾ ਰੋਜ਼ਾਨਾ ਅਸੀਂ ਦੇਖਦੇ ਹਾਂ ਵੀ ਸੈਂਕੜੇ ਪਰਿਵਾਰ ਜਿਹੜੇ ਹੈਗੇ ਆ ਉਹ ਜੁੜ ਰਹੇ ਨੇ। ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਪਿੰਡ ਅੱਟਾ, ਜਿੱਥੇ ਕਿ ਬਹੁਤ ਹੀ ਵਧੀਆ ਪਿੰਡ ਆ ਔਰ ਬਹੁਤ ਹੀ ਵੱਡੀ ਪਾਪੂਲੇਸ਼ਨ ਆ, ਅੱਜ ਉਸ ਪਿੰਡ ਦੇ ਵਿੱਚ ਸੈਂਕੜੇ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਬਹੁਤ ਹੀ ਸਤਿਕਾਰ ਸ਼ਖਸੀਅਤਾਂ ਜਿਹੜੀ ਕਿ ਮੌਜੂਦਾ ਪੰਚਾਇਤ ਚੱਲ ਰਹੀ ਆ, ਉਸ ਦੇ ਸੱਤ ਜਿਹੜੀ ਘੱਟੋ ਘੱਟ ਪੰਚ ਜਿਹੜੇ ਹੈਗੇ ਆ ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਆ ਔਰ ਨਾਲ ਦੀ ਨਾਲ ਆਲੇ ਦੁਆਲੇ ਦੇ ਪਿੰਡ ਜਿਹੜੇ ਹੈਗੇ ਆ, ਜਿਸ ਤਰ੍ਹਾਂ ਤਰਖਾਣ ਮਜਾਰੇ ਤੋਂ ਵੀ ਸਾਡੇ ਸਤਿਕਾਰਤ ਭੈਣਾਂ ਨੇ ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਆ। ਇਸ ਅੱਜ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਦੇ ਲਈ ਸਾਡੇ ਬਹੁਤ ਹੀ ਸਤਿਕਾਰਤ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਪ੍ਰਦੀਪ ਦੁੱਗਲ ਜੀ, ਉਹਨਾਂ ਦੇ ਨਾਲ ਜ਼ਿਲ੍ਹਾ ਜਲੰਧਰ ਦੇ ਦਿਹਾਤੀ ਦੇ ਜਨਰਲ ਸਕੱਤਰ ਮਦਨ ਸਿੰਘ ਜੀ ਔਰ ਹਲਕਾ ਵਿਧਾਨ ਸਭਾ ਫਿਲੌਰ ਦੇ ਸੰਗਠਨ ਇੰਚਾਰਜ ਸੰਜੇ ਅਟਵਾਲ ਜੀ ਔਰ ਸਾਡੇ ਜ਼ਿਲ੍ਹਾ ਜਲੰਧਰ ਦੁਆਬਾ ਜ਼ੋਨ ਦੇ ਸਾਡੇ ਮਹਿਲਾ ਵਿੰਗ ਦੇ ਜਿਹੜੇ ਪ੍ਰਧਾਨ ਨੇ ਗਰੇਵਾਲ ਮੈਡਮ ਗਰੇਵਾਲ ਮੈਡਮ ਔਰ ਸਾਡੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਪ੍ਰੀਤੀ ਸਪਰੂ ਜੀ ਔਰ ਸ਼ਰਮਾ ਜੀ, ਸੌਰੀ ਸੌਰੀ ਪ੍ਰੀਤੀ ਸ਼ਰਮਾ ਜੀ ਔਰ ਬਹੁਤ ਹੀ ਸਾਡੇ ਸਤਿਕਾਰ ਜਿਹੜੇ ਹੈਗੇ ਆ ਇਸ ਹਲਕਾ ਵਿਧਾਨ ਸਭਾ ਫਿਲੌਰ ਦੇ ਕੋਆਰਡੀਨੇਟਰ ਬਲਜਿੰਦਰ ਕੌਰ ਜੀ ਔਰ ਇਸ ਜਿੱਥੇ ਅੱਜ ਜੁਆਇਨਿੰਗ ਹੋਈ ਆ ਉਸ ਦੇ ਬਲਾਕ ਪ੍ਰਧਾਨ ਜਿਹੜੇ ਹੈਗੇ ਆ ਹਰਿੰਦਰ ਕੌਰ ਜੀ, ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਔਰ ਹਰ ਹਰਿੰਦਰ ਕੌਰ ਜੀ ਹਰਿੰਦਰ ਕੌਰ ਜੀ ਬਲਾਕ ਪ੍ਰਧਾਨ ਜਿਹੜੇ ਹਰਿੰਦਰ ਕੌਰ ਜੀ ਔਰ ਹਰਪ੍ਰੀਤ ਕੌਰ ਜੀ ਆਪਣੇ ਜਿਹੜੇ ਜਲੰਧਰ ਤੋਂ ਆਏ ਨੇ, ਮੈਂ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਇੱਧਰ ਨੂੰ ਫੇਸ ਘੁਮਾ ਕੇ, ਹਾਂ ਇੱਧਰ ਫੇਸ ਦੇਖ ਕੇ, ਫੇਸ ਘੁਮਾ।
ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਵੱਡੇ ਕਾਫਲੇ ਜਿਹੜੇ ਹੈਗੇ ਆ ਉਹ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਆ। ਸਾਰੇ ਆਪਾਂ ਡਟ ਕੇ ਜਿਹੜਾ ਹੈਗਾ ਪਾਰਟੀ ਦੀ ਸੇਵਾ ਕਰਨੀ, ਸਾਡੀ ਸਮੁੱਚੀ ਟੀਮ ਜਿਹੜੀ ਹੈਗਾ ਇੱਥੇ ਸੰਗਠਨ ਦੇ ਖੜੇ ਨੇ। ਅਸੀਂ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਜਿਹੜੇ ਸਾਥੀ ਇਸ ਅੱਜ ਆਮ ਆਦਮੀ ਪਾਰਟੀ 'ਚ ਆਏ ਆ, ਇਹਨਾਂ ਨੂੰ ਬਣਦਾ ਮਾਣ ਸਤਿਕਾਰ ਜਿਹੜਾ ਪਾਰਟੀ ਦੇ ਵਿੱਚ ਦਿੱਤਾ ਜਾਵੇਗਾ ਔਰ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਅਸੀਂ ਦੇਖਾਂਗੇ। ਬਹੁਤ ਬਹੁਤ ਵੂਮਨ ਵਿੰਗ ਦੇ ਸਾਡੇ ਪ੍ਰਧਾਨ ਸੁਮਨ ਵਰਮਾ ਜੀ ਜਿਹੜੇ ਹੈਗੇ ਇੱਥੇ ਅੱਟੇ ਦੇ ਨੇ ਔਰ ਇਹ ਬਹੁਤ ਹੀ ਵੱਡੀ ਰੂਪਰੇਖਾ ਜਿਹੜੀ ਹੈ ਇਸ ਪਿੰਡ ਨੂੰ ਜਿਹੜੀ ਦੇ ਰਹੇ ਆ। ਇਹਨਾਂ ਦੇ ਨਾਲ ਜਿਹੜਾ ਅੱਟੇ ਦੇ ਵਿੱਚ ਨਾਰੀ ਸ਼ਕਤੀ ਜਿਹੜੀ ਆ ਬਹੁਤ ਹੀ ਬੁਲੰਦੀਆਂ ਵੱਲ ਜਾ ਰਹੀ ਹੈ। ਸੋ ਮੈਂ ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੇ ਵੱਡੇ ਜਿਹੜੇ ਹੈਗੇ।
ਇਹ ਪਾਰਟੀ ਦੀਆਂ ਨੀਤੀਆਂ ਤੋਂ, ਕੰਮ ਤੋਂ ਪ੍ਰਭਾਵਿਤ ਹੋ ਕੇ ਸ਼ਾਮਲ ਹੋਏ।
ਬਿਲਕੁਲ ਜੀ, ਦੇਖੋ ਤੁਸੀਂ ਦੇਖਦੇ ਨੇ ਪੰਜਾਬ ਦੇ ਵਿੱਚ ਉਹਨਾਂ ਸਰਕਾਰਾਂ ਨੇ ਜਿਹੜੀਆਂ ਸੌ ਸੌ ਸਾਲ ਦੀਆਂ ਪਾਰਟੀਆਂ ਜਿਹਨੇ ਸਭ ਤੋਂ ਵੱਧ ਰਾਜ ਕੀਤਾ ਆ, ਉਹਨਾਂ ਨੇ ਜਿਹੜਾ ਹੈਗਾ ਸਿਰਫ ਤੇ ਸਿਰਫ ਪੰਜਾਬ ਨੂੰ ਲੁੱਟਿਆ ਵੀ ਔਰ ਕੁੱਟਿਆ ਵੀ ਆ, ਪਰੰਤੂ ਇੱਕੋ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਨਬਜ਼ ਨੂੰ, ਲੋਕਾਂ ਦੇ ਦਿਲਾਂ ਦੀ ਧੜਕਣ ਨੂੰ ਜਿਹੜੀ ਹਮੇਸ਼ਾ ਜਿਹੜੀ ਆਵਾਜ਼ ਦੀ ਔਰ ਵੇਖਦੀ ਹੈਗੀ ਆ, ਹਮੇਸ਼ਾ ਉਹਨਾਂ ਦੇ ਸੁੱਖ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਸਾਡੇ ਸੂਬੇ ਦੇ ਮੁੱਖ ਮੰਤਰੀ ਜਿਹੜੇ ਅੱਜ ਉੱਥੇ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਬੈਠੇ ਵੀ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਜਿਹੜੀ ਹੈਗੀ ਆ ਤੜਫ ਆ, ਉਹ ਹਮੇਸ਼ਾ ਹੀ ਉੱਥੇ ਜਿਹੜਾ ਵੀ ਕੋਈ ਜਾਂਦਾ ਆ ਖਬਰ ਲੈਣ ਨੂੰ, ਉਹਨਾਂ ਨੂੰ ਇਹੀ ਗੱਲ ਕਹਿੰਦੇ, ਤੁਸੀਂ ਮੇਰੇ ਕੋਲ ਨਾ ਆਓ, ਜਾ ਕੇ ਜਿਹੜਾ ਹੈਗਾ ਹੜ੍ਹ ਪੀੜਤਾਂ ਦੀ ਜਿਹੜੀ ਉਹ ਸੇਵਾ ਕਰੋ।
ਇੱਧਰ ਦੇਖ ਲਓ ਜੀ, ਇੱਧਰ ਦੇਖੋ ਜੀ, ਇੱਥੇ ਖੜ ਕੇ। ਹਾਲ ਓਕੇ ਰਿਪੋਰਟ ਹੈ ਜੀ। ਓਕੇ। ਇੱਧਰ ਫੇਸ ਘੁਮਾ ਲਓ।
ਉਹਨਾਂ ਲਈ ਜਿਹੜਾ ਬਣਦਾ ਮਾਣ ਸਨਮਾਨ, ਜਿੱਥੇ ਵੀ ਉਹਨਾਂ ਨੂੰ ਕਿਤੇ ਕਮੀ ਲੱਗਦੀ ਆ, ਉੱਥੇ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਰਾਸ਼ਨ ਵਗੈਰਾ ਜਾਂ ਹੋਰ ਸਹੂਲਤ ਜਿਹੜੀ ਦੇਵੋ। ਸੋ ਇੱਦਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਜੁਝਾਰੂ ਵਰਕਰ ਆ, ਸਾਡੇ ਲੀਡਰ ਆ, ਆ ਪ੍ਰਦੀਪ ਦੁੱਗਲ ਜੀ, ਇਹਨਾਂ ਦੀ ਸਮੁੱਚੀ ਟੀਮ ਸਾਡੀ ਆ।
ਹੋ ਗਏ ਜੀ।
ਅਸੀਂ ਇੱਥੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚੋਂ ਤਿੰਨ ਦਿਨ ਪਹਿਲਾਂ ਅਸੀਂ ਦੋ ਟਰਾਲੀਆਂ ਜਿਹੜੀਆਂ ਰਾਸ਼ਨ ਦੀਆਂ ਔਰ ਮੈਡੀਕਲ ਕਿੱਟਾਂ ਦੀਆਂ, ਅਸੀਂ ਸਮਾਨ ਜਿਹੜਾ ਹੈਗਾ ਦੂਸਰੇ ਹਲਕਿਆਂ ਨੂੰ ਜਿਹੜਾ ਭੇਜਿਆ, ਹੋਰ ਵੀ ਅਸੀਂ ਤਿਆਰੀ ਕਰ ਰਹੇ ਹਾਂ। ਸੋ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਨੂੰ ਵੇਖ ਕੇ ਅੱਜ ਇਹ ਪਰਿਵਾਰ ਜਿਹੜੇ ਆ ਆਮ ਆਦਮੀ ਪਾਰਟੀ ਨੂੰ ਜੁੜ ਰਹੇ ਆ। ਬਹੁਤ ਬਹੁਤ ਧੰਨਵਾਦ।
ਬਲਜਿੰਦਰ ਕੌਰ, ਹਲਕਾ ਕੋਆਰਡੀਨੇਟਰ ਆਮ ਪਾਰਟੀ। ਅੱਜ ਅੱਟੇ ਪਿੰਡ ਦੇ ਵਿੱਚੋਂ ਸਾਡੀ ਆਮ ਆਦਮੀ ਪਾਰਟੀ ਤੋਂ ਖੁਸ਼ ਹੋ ਕੇ ਸਾਰੀਆਂ ਲੇਡੀਜ਼ ਨੇ ਸਾਡੀ ਪਾਰਟੀ ਜੁਆਇਨ ਕੀਤੀ ਹੈ ਤੇ ਖਾਸ ਸਾਡੇ ਜਿਹੜੇ ਪ੍ਰਧਾਨ ਨੇ ਸਾਡੇ ਸੁਮਨ ਜੀ ਲਗਾਏ ਗਏ ਨੇ ਤੇ ਮੈਂ ਇਹਨਾਂ ਨੂੰ ਬਹੁਤ ਵਧਾਈਆਂ ਦਿੰਦੀ ਹਾਂ। ਔਰ ਹਰਜਿੰਦਰ ਕੌਰ ਜੀ, ਹਰਜਿੰਦਰ ਕੌਰ ਜੀ ਬਲਾਕ ਪ੍ਰਧਾਨ ਨੇ ਇੱਥੇ ਦੇ, ਤੇ ਇਹਨਾਂ ਦੇ ਥਰੂ ਔਰ ਸਾਡੇ ਅੰਗਰੇਜ਼ ਜੀ ਬਲਾਕ ਪ੍ਰਧਾਨ ਔਰ ਮੈਂ ਆਪਣਾ ਹਲਕਾ ਕੋਆਰਡੀਨੇਟਰ, ਇਹ ਸਾਰਿਆਂ ਦੀ ਅਗਵਾਈ ਦੇ ਹੇਠ ਅੱਜ ਜੋ ਵੀ ਜਿਸ ਨੇ ਵੀ ਇਹ ਜੁਆਇਨ ਕੀਤਾ ਹੈ ਨਾ, ਸਾਡੀ ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਨੂੰ ਦੇਖ ਕੇ ਅੱਜ ਜੁਆਇਨਿੰਗ ਕੀਤੀ ਆ। ਅਸੀਂ ਇਹੀ ਚਾਹਾਂਗੇ ਕਿ ਸਾਡੀ ਜੋ ਮਹਿਲਾ ਵਿੰਗ ਦੀ ਟੀਮ ਹੈ ਨਾ, ਇਹ ਸਭ ਤੋਂ ਅੱਗੇ ਜਾਵੇ ਔਰ ਇਹ ਮਹਿਲਾ ਵਿੰਗ ਸਾਡੀ ਆਮ ਆਦਮੀ ਪਾਰਟੀ ਜਿੰਦਾਬਾਦ।